ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚੇ ਹਾਂ ਵਰਧਮਾਨ ਮਿਲ ਦੇ ਸਾਹਮਣੇ, ਜਿੱਥੇ ਸਮਾਗਮ ਗਰਾਊਂਡ ਜਿਹੜਾ ਇੱਕ ਨਿਰੰਕਾਰੀ ਸੰਤ ਸਮਾਗਮ ਹੋਣ ਜਾ ਰਿਹਾ। ਪਿਛਲੀਆਂ ਤੋਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਵਾਂ, ਅ, ਸਮਾਗਮ ਗਰਾਊਂਡ ਦੀਆਂ ਤਸਵੀਰਾਂ, ਜਿੱਥੇ ਆ ਜਿਹੜੀ ਤਿਆਰੀ ਚੱਲ ਰਹੀ ਹੈ। ਭਗਤ ਜਨ ਕਾਫੀ ਅ, ਸੇਵਾ ਦਲ ਜਿਹੜੇ ਇੱਥੇ ਪਹੁੰਚੇ ਹੋਏ ਨੇ। ਅ, ਸਮਾਗਮ ਗਰਾਊਂਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਵਾਂ ਕਿਸ ਤਰੀਕੇ ਨਾਲ ਜਿਹੜੀ ਇੱਥੇ ਭਗਤ ਜਨ ਸੇਵਾ ਦਲ ਦੇ ਵੱਲੋਂ ਅ, ਜਿਹੜੀ ਤਿਆਰੀ ਚੱਲ ਰਹੀ ਹੈ। ਸੋ ਆਪਾਂ ਗੱਲਬਾਤ ਵੀ ਕਰਾਂਗੇ ਅ, ਇੱਥੋਂ ਦੇ ਅਧਿਕਾਰੀਆਂ ਦੇ ਨਾਲ, ਉਹ ਜਿਹੜੀ ਦੋ ਮਾਰਚ ਨੂੰ ਇੱਕ ਨਿਰੰਕਾਰੀ ਸੰਤ ਸਮਾਗਮ ਜਿਹੜਾ ਕਿ ਵਿਸ਼ਾਲ ਰੂਪ ਦੇ ਵਿੱਚ ਹੋਣ ਜਾ ਰਿਹਾ ਵਾ। ਸੋ ਇਹਦੇ ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾ ਦਵਾਂ ਜਿੱਥੇ ਲੰਗਰ ਅ, ਲੰਗਰ ਵੀ ਜਿਹੜਾ ਇੱਥੇ ਅ, ਦੀਆਂ ਤਿਆਰੀਆਂ ਜਿਹੜੀਆਂ ਅੱਜ ਅ, ਚੱਲ ਰਹੀਆਂ ਨੇ। ਸੋ ਉਸ ਦੇ ਨਾਲ ਨਾਲ ਭਗਤ ਅ, ਸੰਤ ਮਹਾਤਮਾ ਜਿਹੜੇ ਇੱਥੇ ਮਹਾਂਪੁਰਸ਼ ਇੱਥੇ ਪਹੁੰਚੇ ਹੋਏ ਨੇ, ਜੋ ਕਿ ਸਤਿਗੁਰੂ ਮਾਤਾ ਜੀ ਦਾ ਜਿਹੜਾ ਆਗਮਨ ਹੈ ਦੋ ਮਾਰਚ ਨੂੰ ਇੱਥੇ ਅ, ਹੋਣ ਜਾ ਰਿਹਾ। ਸੋ ਆਪਾਂ ਗੱਲਬਾਤ ਕਰਦੇ ਹਾਂ, ਉਹ ਤਸਵੀਰਾਂ ਵੇਖਦੇ ਹਾਂ। ਨਿਰੰਕਾਰੀ ਸੰਤ ਸਮਾਗਮ ਹੋਣ ਜਾ ਰਿਹਾ ਵਾ ਤੇ ਕੀ ਕਹਿਣਾ ਚਾਹੁੰਦੇ ਹੋ, ਇਸ ਕਿਹੜੇ ਪਲੇਸ ਤੇ ਜਿਹੜਾ ਹੋਣ ਜਾ ਰਿਹਾ?
ਜੀ, ਇਹ ਜੀ ਦੋ ਮਾਰਚ ਦੋ ਹਜ਼ਾਰ ਪੱਚੀ ਸੰਡੇ ਦਾ ਦਿਨ ਹੈ। ਦੋ ਤੋਂ ਸਾਢੇ ਛੇ ਵਜੇ ਤੱਕ ਨਿਰੰਕਾਰੀ ਸੰਤ ਸਮਾਗਮ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ, ਨਿਰੰਕਾਰੀ ਰਾਜਪਿਤਾ ਜੀ ਦੀ ਹਜ਼ੂਰੀ ਵਿੱਚ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਸਾਰਾ ਲੁਧਿਆਣਾ, ਸਾਰਾ ਪੰਜਾਬ, ਅ, ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਭਗਤ ਇੱਥੇ ਆਉਣ ਦੀ ਐਸੀ ਅਨੁਮਾਨ ਲੱਗ ਰਹੇ ਨੇ, ਕਿਉਂਕਿ ਚਾਰੋਂ ਪਾਸੇ ਜਦੋਂ ਦੀ ਇਹ ਸੂਚਨਾ ਮਿਲੀ ਹੈ ਕਿ ਸਤਿਗੁਰੂ ਜੀ ਦੇ ਚਰਨ ਇਸ ਸਥਾਨ ਤੇ ਪੈਣੇ ਨੇ, ਉਦੋਂ ਦੇ ਚਾਰੋਂ ਪਾਸੋਂ ਐਸੀਆਂ ਸੂਚਨਾਵਾਂ ਮਿਲ ਰਹੀਆਂ ਨੇ ਕਿ ਹਰ ਪੱਖੋਂ ਬੱਸਾਂ ਤੇ, ਕਾਰਾਂ ਤੇ, ਆਪਣੇ ਪ੍ਰਾਈਵੇਟ ਵਹੀਕਲਸ ਕਰਕੇ ਸੰਗਤ ਸ਼ਰਧਾਲੂ ਭਾਰੀ ਗਿਣਤੀ ਵਿੱਚ ਇੱਥੇ ਆਉਣਾ ਚਾਹੁੰਦੇ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਆਪਾਂ ਨਿਰੰਕਾਰੀ ਸੰਤ ਸਮਾਗਮ ਕਰਵਾ ਰਹੇ ਹਾਂ ਤਾਂ ਕੀ ਪਰਪਸ ਹੈ, ਕੀ ਮੈਸੇਜ ਦੋਗੇ?
ਦੇਖੋ ਜੀ, ਇੱਕੋ ਹੀ ਪਰਪਸ ਹੁੰਦਾ ਸਤਿਗੁਰੂ ਦਾ ਕਿ ਇਹ ਧਰਤੀ ਸਾਨੂੰ ਇੱਕ ਸਵਰਗ ਦੇ ਰੂਪ ਵਿੱਚ, ਇੱਕ ਨਿਆਮਤ ਦੇ ਰੂਪ ਵਿੱਚ ਇੱਥੇ ਜੀਵਨ ਸਾਨੂੰ ਸਭ ਨੂੰ ਮਿਲਦਾ ਹੈ ਔਰ ਇਹਨੂੰ ਅਸੀਂ ਸਵਰਗ ਹੀ, ਮਹਾਰਾਜ ਕਿਹਾ ਕਰਦੇ ਨੇ ਕਿ "Let us leave the earth a bit better than we found it", ਕਿ ਜਦੋਂ ਅਸੀਂ ਇਸ ਧਰਤੀ ਨੂੰ ਛੋੜੀਏ, ਜਿੱਦਾਂ ਦੀ ਸਾਨੂੰ ਮਿਲੀ ਸੀ ਉਸ ਤੋਂ ਬਿਹਤਰ ਕਰਕੇ ਛੋੜੀਏ। ਤੇ ਉਹਦੇ ਲਈ ਜ਼ਰੂਰੀ ਹੈ ਕਿ ਜੀਵਨ ਵਿੱਚ ਪਰਮਾਤਮਾ ਦਾ ਗਿਆਨ ਹੋਏ, ਪਰਮਾਤਮਾ ਦੀ ਭਗਤੀ ਹੋਏ, ਕਿਉਂਕਿ ਉਹ ਮੂਲ ਹੈ ਜਿਹਦੇ ਦੁਆਰਾ ਜੀਵਨ 'ਚ ਪ੍ਰੇਮ ਉਤਰਦਾ ਹੈ। ਔਰ ਜਦੋਂ ਤੱਕ ਪ੍ਰੇਮ ਨਹੀਂ ਹੈ, ਉਦੋਂ ਤੱਕ ਝਗੜੇ ਨੇ, ਉਪਦਰਵ ਨੇ, ਈਰਸ਼ਾਵਾਂ ਨੇ, ਜਿਹਦੇ ਕਰਕੇ ਅੱਜ ਅਸੀਂ ਦੇਖਦੇ ਹਾਂ ਇੱਕ ਦੇਸ਼ ਦੂਸਰੇ ਦੇਸ਼ ਨੂੰ ਬਰਦਾਸ਼ਤ ਨਹੀਂ ਕਰ ਰਿਹਾ, ਇੱਕ ਪੜੋਸੀ ਦੂਸਰੇ ਪੜੋਸੀ ਨੂੰ ਬਰਦਾਸ਼ਤ ਨਹੀਂ ਕਰ ਰਿਹਾ। ਉਹਦੇ ਕਰਕੇ ਜੋ ਧਰਤੀ ਦਾ ਮਾਹੌਲ ਇੱਕ ਪੋਲਿਊਸ਼ਨ ਭਰਿਆ ਮਾਹੌਲ ਬਣਦੇ ਬਣਿਆ ਜਾ ਰਿਹਾ ਔਰ ਜਿਹਦੇ ਬਾਰੇ ਕਿਹਾ ਜਾਂਦਾ ਹੈ ਪ੍ਰਦੂਸ਼ਣ ਅੰਦਰ ਜਾਂ ਬਾਹਰ ਦੋਨੋਂ ਹਾਨੀਕਾਰਕ ਹੋਇਆ ਕਰਦੇ ਨੇ। ਤਾਂ ਸਤਿਗੁਰੂ ਉਹ ਦਿਲਾਂ ਦੇ ਪ੍ਰਦੂਸ਼ਣ ਦੂਰ ਦੂਰ ਕਰਨ ਵਾਸਤੇ ਆ ਰਹੇ ਨੇ, ਇੱਕ ਪਿਆਰ ਦਾ ਪੈਗਾਮ ਦੇਣ ਲਈ, ਇੱਕ ਮਾਨਵਤਾ ਦਾ ਪੈਗਾਮ ਦੇਣ ਲਈ। ਕੱਲ੍ਹ ਜੋ ਇੱਥੇ ਇੱਕ ਸੋਹਣਾ ਸਮਾਗਮ ਸਤਿਗੁਰੂ ਦੀ ਕਿਰਪਾ ਦੁਆਰਾ ਹੀ ਹੋਣਾ ਹੈ, ਤਾਂ ਇਹੀ ਉਦੇਸ਼ ਹੈ ਉਸ ਸਮਾਗਮ ਦਾ।
ਤੇ ਅੱਜ ਸੇਵਾਦਾਰ ਕਾਫੀ ਮੌਜੂਦ ਹੈ ਇੱਥੇ, ਕਾਫੀ ਸੇਵਾਵਾਂ ਚੱਲ ਰਹੀਆਂ ਨੇ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਇੱਥੇ ਹੋ ਰਹੀਆਂ ਨੇ?
ਜੀ। ਇਹ ਦੇਖੋ, ਸੇਵਾਵਾਂ ਦਾ ਤੇ ਬਹੁਤ ਬੜਾ ਮੈਦਾਨ ਖੁੱਲ੍ਹਾ ਹੋਇਆ ਹੈ ਜੀ। ਹਜ਼ਾਰਾਂ ਦੀ ਗਿਣਤੀ ਵਿੱਚ ਸੇਵਾ ਦਲ ਦੇ ਮਹਾਤਮਾ, ਸਾਧ ਸੰਗਤ ਦੇ ਮੈਂਬਰ ਮਿਲ ਜੁਲ ਕੇ ਪੰਜ ਛੇ ਦਿਨ ਹੋ ਗਏ ਜਦੋਂ ਦੀ ਇਹ ਸ਼ੁਭ ਸੂਚਨਾ ਮਿਲੀ ਹੈ, ਉਦੋਂ ਤੋਂ ਦਿਨ ਰਾਤ ਇੱਕ ਕੀਤਾ ਹੋਇਆ ਜੀ। ਚਾਹੇ ਦੋ ਦਿਨ ਭਾਰੀ ਬਰਸਾਤ ਪੈਂਦੀ ਰਹੀ, ਲੇਕਿਨ ਬਰਸਾਤ ਵਿੱਚ ਵੀ ਜਜ਼ਬਾ ਘਟਿਆ ਨਹੀਂ। ਸਾਰੇ ਜਿਹੜੇ ਤੁਸੀਂ ਦਾਸ ਦੇ ਨਾਲ ਵੀ ਦੇਖ ਰਹੇ ਹੋ, ਇਹਨਾਂ ਨੇ ਬੜੀ ਸ਼ਰਧਾ ਦੇ ਨਾਲ ਆਪ ਵੀ ਤੇ ਨਾਲ ਸਾਧ ਸੰਗਤ ਨੂੰ ਵੀ ਪ੍ਰੇਰਨਾ ਦਿੰਦੇ ਹੋਏ ਬਹੁਤ ਸੋਹਣੀਆਂ ਸੇਵਾਵਾਂ ਨਿਭਾਈਆਂ ਨੇ। ਔਰ ਸੇਵਾਵਾਂ ਚਾਹੇ ਉਹ ਲੰਗਰ ਵਿਤਰਨ ਚੱਲ ਰਹੇ ਨੇ, ਚਾਹੇ ਉਹ ਗਰਾਊਂਡਸ ਨੂੰ ਸਫਾਈ ਕੀਤੀ ਕੀਤੀ ਜਾ ਰਹੀ ਗਰਾਊਂਡਸ ਦੀ, ਚਾਹੇ ਦੁਨੀਆ ਭਰ ਵਿੱਚ ਇਹ ਜੋ ਪ੍ਰੋਗਰਾਮ ਹੈ ਲਾਈਵ ਟੈਲੀਕਾਸਟ ਹੋਣਾ, ਉਹਦੇ ਲਈ ਇੰਟਰਨੈਟ ਕਨੈਕਸ਼ਨ ਸਾਰੀ ਇੱਥੇ ਸੁਵਿਧਾ ਲਿੱਤੀ ਗਈ ਹੈ। ਤੇ ਹੋਰ ਇਸ ਤਰ੍ਹਾਂ ਦੀ ਪਾਰਕਿੰਗ ਦਾ ਇੱਕ ਬਹੁਤ ਬੜਾ ਚੈਲੰਜ ਹੈ, ਕਿਉਂਕਿ ਤੁਹਾਨੂੰ ਪਤਾ ਸਾਡਾ ਲੁਧਿਆਣਾ ਸ਼ਹਿਰ, ਇੱਥੇ ਰੋਡਸ ਇਸ ਤਰ੍ਹਾਂ ਤੋਂ, ਲੇਕਿਨ ਫਿਰ ਵੀ ਸਾਨੂੰ ਬਹੁਤ ਸਹਿਯੋਗ ਵੀ ਮਿਲ ਰਿਹਾ ਹੈ, ਟ੍ਰੈਫਿਕ ਪੁਲਿਸ ਦਾ, ਪ੍ਰਸ਼ਾਸਨ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਕੱਲ੍ਹ ਵੀ, ਅੱਜ ਵੀ ਰੋਜ਼ ਆਫੀਸਰਸ ਆ ਰਹੇ ਨੇ ਔਰ ਸਾਨੂੰ ਸਹਿਯੋਗ ਦੇ ਰਹੇ ਨੇ। ਤੋ ਐਸੀ ਅਰਦਾਸ ਹੈ ਕਿ ਦਾਤਾਰ ਦੀ ਕਿਰਪਾ ਦੁਆਰਾ ਸੋਹਣਾ ਪ੍ਰੋਗਰਾਮ ਸੋਹਣਾ ਨਿਭ ਜਾਏ।
ਸਤਿਗੁਰੂ ਦੀ ਬਹੁਤ ਅਪਾਰ ਕਿਰਪਾ ਦਇਆ ਦ੍ਰਿਸ਼ਟੀ ਹੈ ਜੋ ਲੁਧਿਆਣੇ ਦੀ ਧਰਤੀ ਤੇ ਸਵੈਮ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਆ ਰਹੇ ਨੇ। ਅੱਜ ਜੋ ਇਨਸਾਨ ਦੀ ਹਾਲਤ ਹੈ, ਬੰਦਾ ਬੰਦੇ ਤੋਂ ਦੂਰ ਜਾ ਰਿਹਾ ਹੈ ਅਗਿਆਨਤਾ ਕਾਰਨ, ਸਤਿਗੁਰੂ ਇਹ ਬ੍ਰਹਮ ਦਾ ਗਿਆਨ ਦੇ ਕੇ ਦੁਨੀਆ ਦੇ ਹਰ ਬਸ਼ਰ ਨੂੰ, ਇਨਸਾਨ ਨੂੰ ਇਨਸਾਨ ਦੇ ਨਾਲ ਜੋੜਦੇ ਨੇ। ਸਤਿਗੁਰੂ ਬਾਬਾ ਜੀ ਕਿਹਾ ਕਰਦੇ ਸਨ ਕਿ ਧਰਮ ਜੋੜਦਾ ਹੈ, ਤੋੜਦਾ ਨਹੀਂ ਹੈ। ਧਰਮ ਇੱਕ ਐਸੀ ਪ੍ਰਕਿਰਿਆ ਹੈ ਜੋ ਇਨਸਾਨ ਨੂੰ ਇਨਸਾਨ ਦੇ ਨਾਲ ਪਿਆਰ ਕਰਨਾ ਸਿਖਾਉਂਦੀ ਹੈ ਔਰ ਨਿਰੰਕਾਰੀ ਮਿਸ਼ਨ ਸ਼ੁਰੂ ਤੋਂ ਹੀ ਇਸ ਮਾਨਵਤਾ ਦਾ ਪੱਖਧਾਰ ਰਿਹਾ ਹੈ। ਇਹਦੇ ਨਾਅਰੇ ਜੋ ਦਿੱਤੇ ਗਏ ਨੇ, ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ, ਯੁਗ ਸੁੰਦਰ ਸਦੀਆਂ ਸੁੰਦਰ, ਹਰ ਪਲ ਸੁੰਦਰ, ਗਰ ਮਾਨਵ ਜੀਵਨ ਹੈ ਸੁੰਦਰ। ਸਤਿਗੁਰੂ ਮਾਤਾ ਸੁਦੀਕਸ਼ਾ ਜੀ ਫਰਮਾ ਰਹੇ ਨੇ ਕਿ ਇਹ ਬ੍ਰਹਮ ਦਾ ਗਿਆਨ ਜਦੋਂ ਪ੍ਰਾਪਤ ਹੋ ਜਾਂਦਾ ਹੈ, ਵਾਸਤਵ 'ਚ ਇਨਸਾਨ ਨੂੰ ਆਪਣੇ ਆਪ ਦੀ ਪਹਿਚਾਣ ਹੋ ਜਾਂਦੀ ਹੈ। ਬੰਦੇ ਨੂੰ ਪਤਾ ਲੱਗਦਾ ਹੈ ਕਿ ਇੱਕੋ ਨੂਰ ਹੈ ਸਭ ਦੇ ਅੰਦਰ, ਨਰ ਹੈ ਚਾਹੇ ਨਾਰੀ ਹੈ, ਬ੍ਰਾਹਮਣ ਖੱਤਰੀ ਵੈਸ਼ ਹਰੀਜਨ, ਇੱਕ ਦੀ ਖਲਕਤ ਸਾਰੀ ਹੈ, ਏਕ ਪਿਤਾ ਏਕਸ ਕੇ ਹਮ ਬਾਰਕ। ਸਭਨਾਂ ਨੂੰ ਫਿਰ ਆਪਣਾ ਹੀ ਸਮਝ ਕੇ ਸਭਨਾਂ ਦੇ ਨਾਲ ਪਿਆਰ ਕੀਤਾ ਜਾਂਦਾ ਹੈ। ਕੋਈ ਜਾਤੀ ਹੋਵੇ, ਕੋਈ ਧਰਮ ਹੋਵੇ, ਕੋਈ ਪ੍ਰਾਂਤ ਹੋਵੇ, ਕੋਈ ਦੇਸ਼ ਹੋਵੇ, ਕੋਈ ਪਹਿਰਾਵਾ, ਕੈਸਾ ਵੀ ਖਾਣਾ ਪਾਣਾ ਹੋਵੇ, ਕੋਈ ਫਰਕ ਨਹੀਂ ਪੈਣ ਵਾਲਾ। ਸਾਰੇ ਹੀ ਇੱਕ ਪਰਮਾਤਮਾ ਦੀ ਸੰਤਾਨ, ਇੱਕ ਦੂਸਰੇ ਨੂੰ ਸਮਝ ਕੇ ਸਭਨਾਂ ਦੇ ਨਾਲ ਪਿਆਰ ਕਰਦੇ ਨੇ। ਔਰ ਇਹ ਜੋ ਸਮਾਗਮ ਹੋ ਰਿਹਾ, ਇਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਜਦ ਤੋਂ ਇਹ ਸੂਚਨਾ ਆਈ ਹੈ, ਸੇਵਾਵਾਂ ਆਪਣੀਆਂ ਕਰ ਰਹੇ ਨੇ। ਭੈਣ ਭਰਾ ਦੂਰੋਂ ਦੂਰੋਂ ਵੀ ਆ ਕੇ, ਸਾਰਾ ਸ਼ਹਿਰ, ਪਿੰਡ, ਪੂਰੇ ਪੰਜਾਬ ਤੋਂ ਸੰਗਤਾਂ ਆ ਕੇ ਨਿਰੰਤਰ ਸੇਵਾ ਕਰ ਰਹੀਆਂ ਨੇ। ਔਰ ਕੱਲ੍ਹ ਦੋ ਮਾਰਚ ਨੂੰ ਦੁਪਹਿਰੇ ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਇਹ ਸੰਤ ਸਮਾਗਮ ਹੋਏਗਾ, ਜਿਹਦੇ ਵਿੱਚ ਅਨੇਕਾਂ ਰਿਸ਼ੀ ਮੁਨੀ ਮਹਾਤਮਾ ਆਪਣੇ ਆਪਣੇ ਵਿਚਾਰ ਵਿਅਕਤ ਕਰਨਗੇ ਔਰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦਾ ਜੋ ਆਸ਼ੀਰਵਾਦ ਹੈ ਉਹ ਛੇ ਵਜੇ ਸ਼ੁਰੂ ਹੋਏਗਾ। ਤੋ ਇਸ ਸਥਾਨ ਤੇ ਸਾਰਿਆਂ ਦੇ ਲਈ ਇਹੀ ਪ੍ਰਾਰਥਨਾ ਹੈ ਕਿ ਸਤਿਗੁਰੂ।
ਅ, ਸਾਡੇ ਜੋ ਸਤਿਗੁਰ ਮਾਤਾ ਜੀ ਨੇ, ਉਹਨਾਂ ਦਾ ਜੋ ਇੱਥੇ ਸੰਤ ਸਮਾਗਮ ਹੋਣ ਜਾ ਰਿਹਾ ਹੈ, ਉਹ ਇੱਕ ਸ਼ਬਦਾਂ ਤੋਂ ਬਾਹਰ ਹੈ। ਅਸੀਂ ਉਹਦੇ ਬਾਰੇ ਕੁਝ ਬਿਆਨ ਕਰ ਸਕੀਏ, ਐਸੇ ਕੋਈ ਸ਼ਬਦ ਸਾਡੇ ਕੋਲ ਹੈ ਹੀ ਨਹੀਂ। ਅਸੀਂ ਇਹ ਕਹਿ ਸਕਦੇ ਹਾਂ ਕਿ ਜਿਵੇਂ ਮਹਾਕੁੰਭ ਲਈ ਅਸੀਂ ਪ੍ਰਯਾਗਰਾਜ ਜਾ ਕੇ ਉੱਥੇ ਚੁੱਭੀਆਂ ਲਗਾ ਰਹੇ ਹਾਂ, ਅਸੀਂ ਤੇ ਉੱਥੇ ਜਾ ਕੇ ਵੀ ਮੇ ਬੀ ਦਾਸੀ ਨੂੰ ਵੀ ਇੱਕ ਵਾਰੀ ਸਮਾਂ ਮਿਲਿਆ ਸੀ, ਉਹ ਆਨੰਦ ਜੋ ਉਹ ਦੇਖਣ ਗਈ ਸੀ ਕਿ ਕਿਵੇਂ ਦਾ ਉੱਥੇ ਉਹ ਅਹਿਸਾਸ ਕਿਵੇਂ ਦਾ ਹੈ, ਪਰ ਜੋ ਇੱਥੇ ਆਨੰਦ ਹੈ, ਇੱਥੇ ਜੋ ਮਹਾਂਪੁਰਸ਼ਾਂ ਦੇ ਜੋ ਆਸ਼ੀਰਵਾਦ, ਜੋ ਮਹਾਂਪੁਰਸ਼ਾਂ ਦੀ ਦ੍ਰਿਸ਼ਟੀ ਪੈਂਦੀ ਹੈ, ਦਾਸੀ ਦੀ ਜੋ ਸੇਵਾ ਹੈ, ਉਹ ਹਫਤੇ ਤੋਂ ਹੀ, ਜਿਸ ਦਿਨ ਤੋਂ ਪਤਾ ਚੱਲਿਆ ਕਿ ਇੱਥੇ ਸਤਿਗੁਰ ਮਾਤਾ ਜੀ ਆ ਰਹੇ ਨੇ, ਉਸੇ ਦਿਨ ਤੋਂ ਹੀ ਜੋ ਮਹਾਂਪੁਰਸ਼ਾਂ ਨੂੰ ਲੰਗਰ ਛਕਾਉਣ ਦੀ ਜੋ ਸੇਵਾ ਮਿਲੀ ਸੀ, ਔਰ ਉਹਦੇ ਵਿੱਚ ਉਹ ਉਹ ਸੰਤ ਆ ਕੇ ਸਾਡੇ ਕੋਲ ਆਸ਼ੀਰਵਾਦਾਂ ਦੇ ਰਹੇ ਨੇ, ਜਿਨ੍ਹਾਂ ਨੂੰ ਅਸੀਂ ਅਗਰ ਸਪੈਸ਼ਲੀ ਇਨਵਾਈਟ ਕਰੀਏ, ਅਗਰ ਅਸੀਂ ਚਾਹੀਏ ਕਿ ਉਹਨਾਂ ਨੂੰ ਅਸੀਂ ਛਕਾਉਣਾ ਹੈ, ਉਹਨਾਂ ਦਾ ਆਸ਼ੀਰਵਾਦ ਲੈਣਾ ਹੈ, ਉਹ ਪੋਸੀਬਲ ਹੀ ਨਹੀਂ ਹੈ, ਲਾਈਫ 'ਚ ਕਦੀ ਪੋਸੀਬਲ ਨਹੀਂ ਹੋ ਸਕਦਾ। ਉਹ ਇੱਥੇ ਸਾਨੂੰ ਆ ਕੇ ਆਸ਼ੀਰਵਾਦਾਂ ਦੇ ਰਹੇ ਨੇ, ਜਿਹੜੇ ਕਿ ਜੀਵਨ ਦੇ ਵਿੱਚ ਇੰਨੀ ਕੁ ਅਹਿਮੀਅਤ ਰੱਖਦੇ ਨੇ, ਲਾਈਫ ਟਾਈਮ। ਕਹਿਣ ਦਾ ਮਤਲਬ ਕਿ ਜੋ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਹੈ, ਉਹ ਵੀ ਇਹ ਯਾਦ ਰੱਖਣਗੀਆਂ ਕਿ ਇੰਨਾ ਆਨੰਦ, ਇੰਨਾ ਸੋਹਣਾ ਵਾਤਾਵਰਨ ਜੋ ਇੱਥੇ ਸਵਰਗ, ਅਸੀਂ ਕਦੀ ਸੁਣਿਆ ਹੋਏਗਾ ਕਿ ਸਵਰਗ, ਸਵਰਗ ਦਾ ਨਾ ਕਿਸੇ ਨੇ ਦੇਖਿਆ, ਨਾ ਹੀ ਸਾਨੂੰ ਪਤਾ ਹੈ ਕਿ ਉਹ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਨਹੀਂ ਹੈ, ਪਰ ਜੋ ਇਹ ਹੈ, ਇਹ ਸਵਰਗ ਤੋਂ ਵੀ ਉੱਪਰ ਹੈ। ਇਹਦੇ ਤੋਂ ਉੱਪਰ ਅਗਰ ਦਾਸੀ ਤੋਂ ਪੁੱਛਿਆ ਜਾਏ, ਇਸ ਤੋਂ ਉੱਪਰ ਸਵਰਗ ਕਦੀ ਹੋ ਹੀ ਨਹੀਂ ਸਕਦਾ। ਇੰਨਾ ਕੁ ਆਨੰਦ ਹੈ ਇੱਥੇ ਕਿ ਜ਼ਿੰਦਗੀ 'ਚ ਕਦੀ ਕਦੇ ਸੁੱਖ ਨਹੀਂ ਮਾਣਿਆ ਹੋਣਾ ਜਿਹੜਾ ਇੱਥੇ ਮਿਲ ਰਿਹਾ ਹੈ।
ਕਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਇੱਥੇ ਮਿਲ ਰਹੀਆਂ ਨੇ ਔਰ ਕਿ ਅ, ਜਿਸ ਤਰ੍ਹਾਂ ਮਾਤਾ ਜੀ ਆ ਰਹੇ ਨੇ, ਸਤਿਗੁਰੂ ਮਾਤਾ ਜੀ ਦਾ ਆਗਮਨ ਹੋਣ ਜਾ ਰਿਹਾ, ਇੱਕ ਹਫ਼ਤੇ ਤੋਂ ਤੁਸੀਂ ਸੇਵਾਵਾਂ ਇੱਥੇ ਕਰ ਰਹੇ ਹੋ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਹੋ ਰਹੀਆਂ?
ਜੀ। ਹਾਂਜੀ, ਪਹਿਲੇ ਸਭ ਤੋਂ ਪਹਿਲੇ ਜਿਸ ਦਿਨ ਤਾਂ ਇਹ ਮੈਸੇਜ ਆਇਆ ਕਿ ਇੱਥੇ ਸਤਿਗੁਰ ਮਾਤਾ ਜੀ ਦਾ ਆਗਮਨ ਹੈ ਔਰ ਦਿੱਲੀ ਤੋਂ ਜੋ ਸਾਡੇ ਉੱਚ ਅਧਿਕਾਰੀ ਉਹ ਆਏ, ਉਹਨਾਂ ਦੇ ਵਾਸਤੇ ਸਟਾਰਟਿੰਗ ਤੋਂ ਹੀ ਜੋ ਵੀ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰ ਸਕੇ, ਕੋਈ ਉਹਨਾਂ ਦਾ ਚਾਹ ਪਾਣੀ, ਇਹ ਫਿਰ ਗਰਾਊਂਡਾਂ ਦੀਆਂ ਸੇਵਾਵਾਂ। ਇਹ ਜੋ ਗਰਾਊਂਡ ਆਪ ਜੀ ਨੂੰ ਨਜ਼ਰ ਆ ਰਿਹਾ ਹੈ, ਇਹ ਇਸ ਤਰ੍ਹਾਂ ਦਾ ਗਰਾਊਂਡ ਨਹੀਂ ਸੀ। ਇੱਥੇ ਕਿਤੇ ਬਹੁਤ ਝਾੜੀਆਂ, ਕਿਤੇ ਕੋਈ ਉੱਚੀ ਨੀਵੀਂ ਜਗ੍ਹਾ। ਪਹਿਲੇ ਤੇ ਗਰਾਊਂਡਾਂ ਨੂੰ, ਕਿਉਂਕਿ ਇੱਥੇ ਜੋ ਆਣੇ ਸਤਸੰਗ ਸੰਗਤ ਆਣੀ ਹੈ, ਜੋ ਸੰਗਤ ਹੈ ਉਹ ਮਾਂ ਹੈ, ਔਰ ਮਾਂ ਦਾ ਹੀ ਇਹ ਸਤਿਕਾਰ ਕਰਨ ਵਾਸਤੇ ਸਾਰੀ ਸੰਗਤ ਜੋ ਹੈ ਸੇਵਾਵਾਂ ਦੇ ਵਿੱਚ ਜੁਟੀ ਹੋਈ ਹੈ। ਔਰ ਇਹ ਸਭ ਤੋਂ ਪਹਿਲਾਂ ਜੋ ਗਰਾਊਂਡ ਇਹਨਾਂ ਨੇ ਸਮਤਲ ਕੀਤਾ ਤਾਂ ਕਿ ਅਗਰ ਕੋਈ ਵੀ ਇੱਥੇ ਸੰਤ ਮਹਾਂਪੁਰਸ਼ ਪੁਰਸ਼ ਜੋ ਹੈ ਇੱਥੇ ਬੈਠੇ, ਉਹਨੂੰ ਇੱਕ ਰੋੜਾ ਵੀ ਨਾ ਚੁੱਭੇ, ਕਿਉਂਕਿ ਉਹਨਾਂ ਨੇ ਜੋ ਸੰਗਤ ਦਾ ਆਨੰਦ ਲੈਣਾ ਹੈ, ਅਗਰ ਕੋਈ ਰੋੜਾ ਵੀ ਉਹਦੇ ਆੜੇ ਆ ਗਿਆ, ਉਹ ਆਨੰਦ ਭੰਗ ਹੋ ਜਾਂਦਾ ਹੈ। ਇਸੇ ਕਰਕੇ ਹੀ ਸਾਰੀ ਸੰਗਤ ਸਭ ਤੋਂ ਪਹਿਲਾਂ ਉਹਨਾਂ ਨੇ ਗਰਾਊਂਡ ਸਮਤਲ ਕੀਤਾ, ਫਿਰ ਪਿਆਊ ਦੀਆਂ ਸੇਵਾਵਾਂ, ਫਿਰ ਲੰਗਰ ਦੀਆਂ ਸੇਵਾਵਾਂ, ਸਾਰੇ ਹੀ ਇਹਨਾਂ ਸੇਵਾਵਾਂ ਦੇ ਵਿੱਚ ਆਪਾਂ ਜੁਟੇ ਹੋਏ ਹਾਂ।
ਕਿੰਨੀ ਖੁਸ਼ੀ ਹੈ, ਕਿੰਨੀ ਖੁਸ਼ੀ ਮਿਲ,
ਮਰੇ ਬਿਆਨ ਨਹੀਂ ਕਰ ਸਕਦੇ ਇਹਦੇ ਵਾਸਤੇ ਕੋਈ ਸ਼ਬਦ ਅਗਰ ਅਸੀਂ ਕਹੀਏ ਕਿ ਤਾਂ ਕ੍ਰੀਏਟ ਕਰਕੇ ਆਈਏ, ਨਹੀਂ, ਕੋਈ ਸ਼ਬਦ ਨਹੀਂ ਹੈ। ਇੰਨੀ ਕੁ ਖੁਸ਼ੀ ਹੈ ਕਿ ਬਸ ਉਹੀ ਐਂਡਲੈਸ।
ਕੀ ਕਹਿਣਾ ਚਾਹੁੰਦੇ ਹੋ, ਸੇਵਾਵਾਂ ਅਰਪਿਤ ਕਰ ਰਹੇ ਹੋ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਸਾਨੂੰ। ਲੱਖ ਅ, ਸਾਰੇ ਮਹਾਂਪੁਰਸ਼ਾਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦੇ ਹਾਂ ਕਿ ਮਾਤਾ ਜੀ ਸਾਡੇ ਜਮਾਲਪੁਰ ਚ ਆ ਰਹੇ ਨੇ। ਨਹੀਂ ਤਾਂ ਮਾਤਾ ਜੀ ਕਾਫੀ ਟਾਈਮ ਹੋ ਗਿਆ, ਮਤਲਬ ਤੇ ਜਮਾਲਪੁਰ ਤੇ ਕਦੀ ਸਾਨੂੰ ਮੌਕਾ ਮਿਲਿਆ ਹੀ ਨਹੀਂ ਕਿ ਇੱਧਰ ਮਾਤਾ ਜੀ ਆਉਣ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਮਾਤਾ ਜੀ ਦੇ ਆਉਣ ਦੀ।
ਇਸ ਕਰਕੇ ਅਸੀਂ ਸੰਗਤਾਂ ਨੂੰ ਇਹੀ ਅਨਾਉਂਸਮੈਂਟ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਇੱਥੇ ਪਹੁੰਚਣ ਔਰ ਆਪਣਾ ਪਿਆਰ ਦੇਣ ਇੱਥੇ ਆ ਕੇ।
ਇੱਕ ਇੱਥੇ ਸ਼ਬਦ ਹੈ, ਬਿਨ ਮੰਗੇ ਮੋਤੀ ਮਿਲੇ, ਮੰਗੇ ਮਿਲੇ ਨਾ ਭੀਖ।
ਬਸ ਜੀ।
ਸਾਨੂੰ ਤਾਂ ਮੋਤੀ ਮਿਲ ਗਏ। ਅਗਰ ਅਸੀਂ ਮੰਗਣ ਜਾਵਾਂਗੇ ਤੇ ਭੀਖ ਵੀ ਸ਼ਾਇਦ ਨਹੀਂ ਮਿਲਦੀ। ਸਾਨੂੰ ਬਿਨਾਂ ਮੰਗਿਆਂ ਸੱਚੇ ਪਾਤਸ਼ਾਹ ਨੇ ਮੋਤੀ ਝੋਲੀ 'ਚ ਪਾ ਦਿੱਤੇ, ਝੋਲੀਆਂ ਭਰ ਦਿੱਤੀਆਂ ਸਾਡੀਆਂ ਜੀ। Thank you.